Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਰੋਪੜ ਵਿੱਚ ਦਿਨ ਦਿਹਾੜੇ ਇੱਕ ਘਰ ਵਿੱਚੋਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰ ਘਰ ਦੇ ਵਿੱਚੋਂ ਸੋਨੇ ਦੇ ਗਹਿਣੇ, ਕੈਸ਼ ਅਤੇ ਵਿਦੇਸ਼ੀ ਕਰੰਸੀ ਲੈ ਕੇ ਫਰਾਰ ਹੋ ਗਏ। ਚੋਰੀ ਦੀ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ, ਜਦਕਿ ਇੱਕ ਚੋਰ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਰੋਪੜ ਦੇ ਵਿੱਚ ਚੋਰਾਂ ਵੱਲੋਂ ਦਿਨ ਦਿਹਾੜੇ ਇੱਕ ਘਰ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਇੱਕ ਘਰ ਵਿੱਚੋਂ ਸੋਨੇ ਦੇ ਗਹਿਣੇ, ਕੈਸ਼ ਅਤੇ ਵਿਦੇਸ਼ੀ ਕਰੰਸੀ ਲੈ ਕੇ ਫਰਾਰ ਹੋ ਗਏ। ਘਟਨਾ ਜ਼ਿਲ੍ਹਾ ਰੂਪਨਗਰ ਦੇ ਆਦਰਸ਼ ਨਗਰ ਦੀ ਹੈ, ਜਿੱਥੇ ਇੱਕ ਘਰ ਵਿੱਚੋਂ ਦੁਪਹਿਰ ਡੇਢ ਵਜੇ ਦੇ ਕਰੀਬ ਚੋਰ ਦਸ ਤੋਲੇ ਸੋਨਾ, ਕੈਸ਼ ਅਤੇ ਇੱਕ ਹਜ਼ਾਰ ਵਿਦੇਸ਼ੀ ਡਾਲਰ ਲੈ ਕੇ ਫਰਾਰ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਚੋਰ ਨੂੰ ਗੁਆਂਢੀਆਂ ਵੱਲੋਂ ਮੌਕੇ ਤੇ ਕਾਬੂ ਕਰ ਲਿਆ ਗਿਆ ਅਤੇ ਪੁਲਿਸ ਦੇ ਹਵਾਲੇ ਕੀਤਾ ਗਿਆ। ਚੋਰੀ ਦੀ ਘਟਨਾ ਸਮੇਂ ਘਰ ਦੇ ਮਾਲਕ ਬੈਂਕ ਲਈ ਕਿਸੇ ਕੰਮ ਗਏ ਹੋਏ ਸਨ। ਇਸ ਦੌਰਾਨ ਘਰ ਦਾ ਮਾਲਕ ਘਰ ਆਇਆ ਤਾਂ ਜਦੋਂ ਆ ਕੇ ਦੇਖਿਆ ਤਾਂ ਘਰ ਦੇ ਅੰਦਰ ਦੋ ਚੋਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਸਨ ਅਤੇ ਦੋ ਬਾਹਰ ਘੁੰਮ ਰਹੇ ਸਨ। ਉਹਨਾਂ ਵੱਲੋਂ ਰੌਲਾ ਪਾਉਣ ਤੇ ਉਹਨਾਂ ਦੇ ਗੁਆਂਢੀਆਂ ਨੇ ਇਕੱਠੇ ਹੋ ਕੇ ਭੱਜਦੇ ਹੋਏ ਇੱਕ ਚੋਰ ਨੂੰ ਕਾਬੂ ਕਰ ਲਿਆ। ਚੋਰ ਦੀ ਲੋਕਾਂ ਵੱਲੋਂ ਪਹਿਲਾਂ ਕੁੱਟਮਾਰ ਕੀਤੀ ਗਈ ਅਤੇ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੇ ਐਸਐਚਓ ਪਵਨ ਕੁਮਾਰ ਨੇ ਦੱਸਿਆ ਕਿ ਇੱਕ ਵਿਅਕਤੀ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਹੈ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੀ ਹੋਇਆ ਸੀ ਭਾਜੀ?
ਭਾਜੀ, ਅਹ ਅਸੀਂ ਮੈਂ ਤੇ ਮੇਰਾ ਬ੍ਰਦਰ ਨਾ ਬਾਹਰ ਬੈਠੇ ਸੀਗੇ ਆਪਣੇ ਘਰ ਦੇ।
ਅੱਛਾ ਜੀ।
ਤੇ ਅਸੀਂ ਰੌਲਾ ਸੁਣਿਆ ਜਦੋਂ, ਤੇ ਆਂਟੀ ਜੀ ਰੌਲਾ ਪਾ ਰਹੇ ਸੀਗੇ ਕਾਫੀ। ਪਹਿਲਾਂ ਤਾਂ ਸਾਨੂੰ ਲੱਗਿਆ ਵੀ ਕੋਈ ਬੱਚੇ ਬੱਚੇ ਨੂੰ ਹਨਾ ਵੀ ਡੋਗੀ ਨੇ ਫੜ ਫੁੜ ਲਿਆ। ਤੇ ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਨਿਕਲੇ ਤਾਂ ਆਂਟੀ ਭੱਜੇ ਜਾ ਰਹੇ ਸੀਗੇ, ਇਹਨਾਂ ਦੀ ਬੇਟੀ ਸੀਗੇ, ਭੱਜੇ ਜਾ ਰਹੇ ਸੀ। ਇਹਨਾਂ ਦੀ ਬੇਟੀ ਤੋਂ ਛੁੱਟ ਕੇ ਚੋਰ ਜਾ ਰਿਹਾ ਸੀ, ਗਲੀ 'ਚ ਭੱਜਿਆ, ਤਾਂ ਮੈਂ ਪਿੱਛੇ ਭੱਜ ਕੇ ਅੱਗੇ ਖਾਲੀ ਪਲਾਟ ਆ, ਉੱਥੇ ਭੱਜ ਕੇ ਉਹਨੂੰ ਫੜਿਆ ਅਹ ਤੇ ਉਹ ਫੇਰ ਛੁੱਟਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਹਨੂੰ ਫੜ ਕੇ ਫਿਰ ਅਸੀਂ ਸਾਰੇ ਲੈ ਕੇ ਆਏ ਤੇ ਉਹਨੂੰ ਪੁੱਛ ਪੜਤਾਲ ਕੀਤੀ। ਜਿੱਦਾਂ ਆਂਟੀ ਨਾਲ ਦਾ ਸਾਰਾ ਸਮਾਨ ਤੁਹਾਡੀ ਗੱਲਬਾਤ ਹੋਈ, ਉਹਨੇ ਲੈ ਗਏ ਆ, ਜਿੱਦਾਂ ਸੋਨਾ ਚੱਕ ਕੇ ਲੈ ਗਏ, ਕਾਫੀ ਪੈਸਾ ਪੂਸਾ ਲੈ ਕੇ ਗਏ ਚੱਕ ਕੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੋਣੀ ਹੈ ਡੇਢ ਕੁ ਵਜੇ ਦੀ ਗੱਲ ਹੈ ਜੀ।
ਮੇਰਾ ਨਾਮ ਜੇਸ਼ ਕੁਮਾਰ ਹੈ।
ਕੀ ਹੋਇਆ ਜੀ ਤੁਹਾਡੇ ਘਰੇ?
ਭਾਜੀ, ਦੁਪਹਿਰੇ ਨਾ ਡੇਢ ਕੁ ਵਜੇ ਦੀ ਗੱਲ ਹੈ, ਮੇਰੇ ਘਰ ਦੇ ਜਿਹੜਾ ਕੰਮ ਗਏ ਸੀ ਬਾਹਰ ਤੇ ਉਹ ਅਚਾਨਕ ਵਾਪਸ ਆ ਗਏ।
ਅੱਛਾ ਜੀ।
ਤੇ ਜਦੋਂ ਕੁੰਡਾ ਖੋਲ੍ਹਿਆ ਤਾਂ ਅੰਦਰ ਦੋ ਬੰਦੇ ਸੀ ਤੇ ਅੰਦਰ ਚੈੱਕ ਕਰ ਰਹੇ ਸੀ ਕਿਆ ਕਰ ਰਹੇ ਸੀ, ਤੇ ਉਹਨਾਂ ਦੇ ਹੱਥ 'ਚ ਕੋਈ ਹਥਿਆਰ ਵੀ ਸੀ ਤੇ ਇਹਨਾਂ ਨੇ ਚੋਰ ਚੋਰ ਕਿਹਾ ਤਾਂ ਮੇਰੀ ਮਿਸੀ ਨੇ, ਛੋਟੀ ਕੁੜੀ ਨੇ ਬਾਹਰੋਂ ਫੜ ਲਿਆ ਬੰਦਾ, ਉਹ ਉਹਨੇ ਹੱਥ ਮਚੋੜ ਕੇ ਨੱਠ ਲਿਆ।
ਕਿੰਨੇ ਕੁ ਵਜੇ ਦਾ ਭਗਾਣਾ ਇਹ?
ਇਹ ਡੇਢ ਕੁ ਵਜੇ ਦਾ ਭਾਜੀ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਜੀ, ਮੇਰਾ ਹੋ ਗਿਆ ਦਸ ਕੁ ਲੱਖ ਰੁਪਏ ਦਾ।
ਅੱਛਾ, ਕੀ ਕੀ ਨੁਕਸਾਨ ਹੋਇਆ?
ਭਾਜੀ, ਡਾਲਰ ਲੈ ਗਏ ਮੇਰੇ, ਹਜ਼ਾਰ ਡਾਲਰ।
ਕਿੰਨ ਅੱਛਾ ਜੀ।
ਤੇ ਸੋਨਾ ਲੈ ਗਏ ਅੱਠ ਤੋਂ ਅੱਠ ਕੁ ਤੋਲੇ ਤੇ ਬਾਕੀ ਉਹਦਾ ਕੈਸ਼ ਪਿਆ ਦਾ ਲੱਖ ਕੁ ਰੁਪਇਆ।
ਅੱਛਾ ਜੀ।
ਉਹ ਲੈ ਗਏ।
ਕਿੰਨੇ ਕੁ ਜਾਣੇ ਸੀ ਉਹ?
ਭਾਜੀ, ਅੰਦਰ ਦੋ ਜਣੇ ਤੇ ਦੋ ਬਾਹਰ ਤੇ।
ਟੋਟਲ ਚਾਰ ਜਾਣੇ ਸੀ।
ਚਾਰ ਜਣੇ ਸੀ ਇਹ, ਤੇ ਅੱਗੇ ਜਾ ਕੇ ਉਹ ਮੁੰਡੇ ਨੇ ਫੜ ਲਿਆ।
ਅੱਛਾ ਜੀ।
ਉਹ ਰਸਤਾ ਭੁੱਲ ਗਿਆ, ਉਹ ਫੜ ਲਓ ਫੜੋ ਫੜੋ।
ਇੱਕ ਬੰਦਾ ਫੜ ਹੋ ਗਿਆ? ਤਿੰਨ ਤਿੰਨ ਭੱਜ ਗਏ।
ਇੱਕ ਫੜ ਹੋ ਗਿਆ। ਤਿੰਨ ਭੱਜੇ। ਜਿਹਦੇ ਕੋਲ ਬੈਗ ਸੀ ਉਹ ਨੱਠ ਲਿਆ ਪਹਿਲਾਂ, ਉਹ ਅੱਗੇ ਰਸਤਾ ਉਹਨੂੰ ਪਤਾ ਸੀ, ਦੂਸਰੇ ਨੂੰ ਨਹੀਂ ਪਤਾ ਸੀ। ਉਹ ਗਲੀ ਮੁੜਨ ਲੱਗਿਆ, ਮੁੰਡਾ ਫੜ ਲਿਆ ਉਹਨੇ।
ਠੀਕ, ਤੁਹਾਨੂੰ ਕਿਸੇ ਸ਼ੱਕ ਸ਼ੁੱਕ ਹੈ?
ਨਹੀਂ ਨਹੀਂ ਭਾਜੀ।
ਤੁਹਾਡਾ?
ਰਿਤੂ ਮੇਰਾ ਨਾਮ।
ਕੀ ਹੋਇਆ ਜੀ ਤੁਹਾਡੇ ਘਰੇ?
ਬੇਟਾ, ਮੇਰੇ ਘਰ ਚੋਰੀ ਹੋ ਗਈ। ਮੈਂ ਬੈਂਕ ਗਈ ਸੀ।
ਕਿੰਨੇ ਕੁ ਵਜੇ?
ਮੈਂ ਡੇਢ ਵਜੇ ਅਪ ਬੈਂਕ ਗਈ ਹਾਂ। ਮੈਂ ਖਾਤਾ ਖੁਲ੍ਹਾਉਣ ਗਈ ਸੀ। ਉਹ ਕਹਿੰਦੇ ਕਿ ਆਹ ਕਾਗਜ਼ ਲੈ ਕੇ ਆਓ। ਮੇਰੀ ਬੇਟੀ ਬਾਹਰ ਖੜ੍ਹ ਗਈ, ਮੈਂ ਅੰਦਰ ਆ ਗਈ। ਅੰਦਰ ਆਈ, ਮੇਰੇ ਕਮਰੇ ਦੀਆਂ ਲਾਈਟਾਂ ਜਗ ਰਹੀਆਂ ਸੀ। ਇੱਧਰੋਂ ਕੋਈ ਕਾਗਜ਼ ਫੋਲ ਰਿਹਾ ਸੀ। ਮੈਂ ਕਿਹਾ, ਮੇਰੇ ਕਮਰੇ ਦੀਆਂ ਲਾਈਟਾਂ ਕਿਹਨੇ ਜੱਗੀਆਂ ਕਰਤੀਆਂ? ਜਦੋਂ ਮੈਂ ਇੱਧਰ ਝਾਤੀ ਮਾਰੀ, ਦੋ ਬੰਦੇ ਇੱਧਰੋਂ ਨਿਕਲ ਕੇ, ਜਿਹੜਾ ਪਹਿਲਾ ਮੁੰਡਾ ਸੀ ਉਹਦੇ ਹੱਥ 'ਚ ਆਰੀ ਸੀਗੀ। ਉਹ ਮੈਨੂੰ ਦੇਖ ਕੇ ਪਹਿਲੋਂ ਟੱਪ ਗਿਆ, ਪਹਿਲੋਂ ਟੱਪ ਗਿਆ। ਜਿਹੜਾ ਦੂਸਰਾ ਸੀ ਉਹ ਪਿੱਛੇ ਨੂੰ। ਮੇਰੀ ਬੇਟੀ ਨੇ ਸ਼ੋਰ ਪਾਇਆ, ਸਾਡੇ ਗਵਾਂਢੀ ਨੇ ਇੱਕ ਮੁੰਡਾ ਪਕੜ ਲਿਆ।
ਸਾਡੇ ਪਾਸ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਆਦਰਸ਼ ਨਗਰ 'ਚ ਮਿਸਟਰ ਅੰਜੇਸ਼ ਕੁਮਾਰ ਜਿਹੜੇ, ਉਹਨਾਂ ਦੇ ਘਰ 'ਚ ਅ, ਉਹਨਾਂ ਦੀ ਵਾਈਫ ਬੈਂਕ ਗਈ ਸੀ। ਮੀਨਵਾਈਲ ਜਦੋਂ ਵਾਪਸ ਆਏ ਤਾਂ ਕੁਛ ਬੰਦੇ ਜਿਹੜੇ ਅਣਪਛਾਤੇ ਉਹਨਾਂ ਦੇ ਘਰ 'ਚ ਐਂਟਰ ਹੋਏ ਹੋਏ ਸੀ, ਜਿਹੜੇ ਉਹਨਾਂ ਨੂੰ ਦੇਖ ਕੇ ਉਹਨਾਂ ਨੇ ਜਿਹੜੇ ਬੰਦੇ ਉਹਨਾਂ ਦਾ ਕੁਛ ਕੈਸ਼ ਤੇ ਗੋਲਡ ਲੈ ਕੇ ਭੱਜ ਗਏ। ਇਹ ਜਿਹੜੇ ਵਾਰਦਾਤ ਕਰਨ ਵਾਲਿਆਂ 'ਚੋਂ ਇੱਕ ਬੰਦਾ ਲੋਕ ਪਬਲਿਕ ਨੇ ਉੱਥੇ ਅ, ਕਾਬੂ ਕੀਤਾ ਸੀ। ਸੋ ਇਹਦੇ 'ਚ ਅਸੀਂ ਕੇਸ ਰਜਿਸਟਰ ਕਰਕੇ ਆਪਣੀ ਜਿਹੜੀ ਤਫਤੀਸ਼ ਕਰ ਰਹੇ
ਕੀ ਪਤਾ ਲੱਗਿਆ ਕਿ ਇਹਦੇ ਜਿਹੜੇ ਸਾਥੀ?
ਹਾਂ। ਹਜੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਤੁਹਾਨੂੰ ਜਲਦ ਡਿਸਕਲੋਜ਼ ਕਰ ਦਾਂਗੇ।